ਮੇਰਾ ਨਾਮ ਜਸਪਾਲ ਹੈ ਜੀ, ਮੈਂ ਮਾਲ ਆਟੋ ਯੂਨੀਅਨ, ਆਪਾਂ ਦਸ਼ਮੇਸ਼ ਆਟੋ ਯੂਨੀਅਨ ਆਟੋ ਰਿਕਸ਼ਾ ਜਿਹੜੇ ਆ ਉਹਨਾਂ ਦੇ ਪ੍ਰਧਾਨ ਹੈ ਜੀ। ਹਾਂ, ਕਾਲੇ ਆਟੋ ਨਹੀਂ ਹੁੰਦੇ ਜਿਹੜੇ ਜੀ, ਟੈਂਪੂ ਟੈਂਪੂ, ਹਾਂਜੀ, ਉਹਨਾਂ ਦੇ।
ਕੀ ਡਿਸਪਿਊਟ ਆ ਤੁਹਾਡਾ ਬੈਟਰੀ ਵਾਲਾ?
ਵੇਖੋ ਜੀ, ਬੈਟਰੀਆਂ ਵਾਲੇ ਅਸੀਂ ਸਾਡੇ ਨਾਲ ਰਲੇ, ਅਸੀਂ ਉਹਨਾਂ ਨੂੰ ਰਲਾਇਆ। ਪਹਿਲਾਂ ਵੀ ਇਦਾਂ ਹੀ ਕੋਈ ਝਗੜਾ ਹੋਇਆ ਤੇ ਅਸੀਂ ਉਹਨਾਂ ਨੇ ਕਿਹਾ ਵੀ ਰਲ ਕੇ ਚੱਲੋ। ਐਮਐਲਏ ਸਾਹਿਬ ਨੇ ਇੰਨੀ ਗੱਲ ਕਹੀ ਸੀ। ਅਸੀਂ ਰਲ ਕੇ ਚੱਲਣ ਦੇ ਆ ਦੋ ਸਾਲ ਤੋਂ, ਠੀਕ ਹੈ ਜੀ। ਹੁਣ ਉਹਨਾਂ ਦਾ ਬੈਟਰੀਆਂ ਦਾ ਪ੍ਰਧਾਨ ਕਹਿੰਦਾ ਵਾ ਕਿ ਮੈਂ ਆਟੋ ਨਹੀਂ ਲੱਗਣ ਦੇਣਾ, ਤੁਸੀਂ ਜਿੱਥੇ ਤੁਹਾਡੇ ਕੋਲ ਜ਼ੋਰ ਲੱਗਦਾ ਲਾ ਲਓ। ਹਾਂਜੀ, ਆਹ ਗੱਲ ਹੈ ਜੀ। ਅਸੀਂ ਉਹਨਾਂ ਤੋਂ ਦੁਖੀ ਹੋ ਕੇ ਅੱਜ ਇੰਚਾਰਜ ਸਾਹਿਬ ਕੋਲ ਆਏ ਆ। ਹੁਣ ਜੋ ਇੰਚਾਰਜ ਸਾਹਿਬ ਨੇ ਫੈਸਲਾ ਕੀਤਾ ਸਾਨੂੰ ਮਨਜ਼ੂਰ ਆ। ਉਹਨਾਂ ਨੇ ਫੈਸਲਾ ਇਹ ਕੀਤਾ ਵੀ ਦੋ ਬੈਟਰੀਆਂ ਜਾਣਗੀਆਂ, ਚਾਰ ਚਾਰ ਸਵਾਰੀਆਂ ਖੜਨਗੀਆਂ, ਆਟੋ ਵਾਲਾ ਅੱਠ ਸਵਾਰੀਆਂ ਖੜੇਗਾ, ਇੱਕ ਆਟੋ ਖੜੇਗਾ।
ਪੰਗਾ ਹੈ ਕੀ?
ਪੰਗਾ ਇਹੋ ਹੀ ਜੀ, ਬਸ ਉਹ ਨਹੀਂ ਲੱਗਣ ਦਿੰਦੇ। ਉਹਨਾਂ ਨੇ ਸਾਨੂੰ ਤਿੰਨ ਦਿਨ ਹੋ ਗਏ ਜੀ, ਅੱਜ ਅਸੀਂ ਆਟੋ ਨਹੀਂ ਚਲਾ ਕੇ ਵੇਖਿਆ। ਹਾਂਜੀ, ਤਿੰਨ ਦਿਨ ਤੋਂ ਅਸੀਂ ਇਦਾਂ ਹੀ ਬੇਕਾਰ ਤੁਰੇ ਫਿਰਦੇ।
ਜਾਇਜ਼ ਕਿਹੜੇ ਆਟੋ ਤੇ ਨਜਾਇਜ਼ ਕਿਹੜੇ?
ਤੁਸੀਂ ਚੈੱਕ ਕਰ ਸਕਦੇ ਜੀ, ਅਸੀਂ ਸਟੈਂਡ ਪਰ ਸਾਡੇ ਕੋਲ ਸਟੈਂਡ ਹੈ ਜੀ ਕਿਰਾਏ ਤੇ, ਅਸੀਂ ਦਸ ਦਸ ਹਜ਼ਾਰ ਰੁਪਈਆ ਮਹੀਨਾ ਭਰਦੇ ਹਾਂ ਕਿਰਾਏ ਤੇ। ਹਾਂਜੀ ਹਾਂਜੀ, ਯੂਨੀਅਨ।
ਆਟੋ ਕਿਹੜਾ ਰਜਿਸਟਰਡ ਹੁੰਦਾ?
ਅਸੀਂ ਆਟੋ ਰਜਿਸਟਰ ਆਪਣੇ ਆ ਜੀ, ਯੂਨੀਅਨ ਰਜਿਸਟਰ ਕਰਾਈ ਹੈ। ਸਟੈਂਡ ਵੇਖੋ ਜੀ, ਅਸੀਂ ਇਸੇ ਕਰਕੇ ਸਟੈਂਡ ਲਏ ਨੇ ਬਕਾਇਦਾ, ਦਸ ਹਜ਼ਾਰ ਰੁਪਈਆ ਮਹੀਨਾ ਭਰ ਰਹੇ ਹਾਂ ਜੀ ਅਸੀਂ ਸਟੈਂਡ ਦਾ।
ਤੇ ਬੈਟਰੀ ਵਾਲੇ?
ਬੈਟਰੀ ਵਾਲੇ ਰੋਡ ਦੇ ਉੱਤੇ ਜਾਮ ਲਾ ਕੇ ਆਂਦੇ ਜੀ ਅਸੀਂ ਜਾਂ ਜੋ ਮਰਜ਼ੀ ਕਰ ਲਓ।
ਆਓ ਜੀ ਆਓ।
ਯੂਨੀਅਨ ਦਾ ਪ੍ਰਧਾਨ ਆ ਮੈਂ ਜੀ। ਇਹ ਫੈਸਲਾ ਸਰ ਹੁਣ ਇਹ ਕਹਿ ਰਹੇ ਨਾ ਵੀ ਜਿੱਦਾਂ ਸਾਨੂੰ ਮਨਜ਼ੂਰ ਆ, ਇਹ ਫੈਸਲਾ ਸਾਲ ਪਹਿਲੇ ਵੀ ਹੋਇਆ ਸਰ। ਵਾਰੀ ਹੋਈ, ਗੱਲ ਹੋਈ ਸੀ ਵੀ ਇੱਕ ਦਿਨ ਇਹ ਅੱਗੇ ਲੱਗਣਗੇ, ਇੱਕ ਦਿਨ ਅਸੀਂ ਲੱਗਾਂਗੇ। ਇੱਕ ਦਿਨ ਹੀ ਨਹੀਂ ਮੰਨੇ। ਸਾਰੇ ਮੁਲਾਜ਼ਮਾਂ ਨੂੰ ਪੁੱਛ ਲਿਓ, ਸਾਡੇ ਕੋਲ ਵੀਡੀਓ ਪਈਆਂ, ਅਸੀਂ ਤਰਲੇ ਕੱਢਣੇ ਇਹਨਾਂ ਦੇ ਵੀ ਵਾਰੀ ਸਿਰ ਚੱਲੋ, ਕਹਿੰਦੇ ਨਾ, ਕਿਉਂਕਿ ਸਰ ਇਹ ਇਨਸਾਫ ਕਰੋ ਨਾ। ਬੂਹੇ ਅਹ, ਬੱਸ ਸਟੈਂਡ ਦੇ ਬੂਹੇ ਅੱਗੇ ਹੋਣ ਇਹ, ਅਸੀਂ ਹੋਈ ਅੱਗੇ, ਇਨਸਾਫ ਹੈਗਾ ਸਰ? ਇੱਕ ਦਿਨ ਚ ਇੱਕ ਗੱਲ ਹੁੰਦੀ ਰਹੀ ਵੀ ਵਾਰੀ ਵਾਰੀ ਸਿਰ ਲੱਗਣਗੇ, ਇੱਕ ਦਿਨ ਹੀ ਲੱਗਣ ਤਾਂ ਬੂਹੇ ਦੇ ਅੱਗੇ ਜੰਮ ਗਏ, ਜੰਮ ਗਏ ਬਸ। ਲੜਾਈ ਸਰ ਇਹੋ ਹੀ, ਅਸੀਂ ਕਿਤੇ ਵਾਰੀ ਸਿਰ। ਫੇਰ ਜਦੋਂ ਪੁਲਿਸ ਨੇ ਪਿੱਛੋਂ ਕਢਾਤੇ, ਜਦੋਂ ਇਕੱਠੇ ਹੋ ਗਏ ਅੱਗੇ, ਹੁਣ ਕਹਿੰਦੇ ਸਾਡੇ ਨਾਲ ਇ- ਇਕੱਠੇ ਹੋ ਕੇ ਚੱਲੋ। ਇਨਸਾਫ ਵੀ ਹੋਣਾ ਚਾਹੀਦਾ ਨਾ, ਇਹ ਪਿੱਛੇ ਚੱਲਣ, ਬੈਟਰੀ ਜਦੋਂ ਮਰਜ਼ੀ ਹੋਵੇ। ਇਹ ਗੱਲ ਦਾ ਝੂਠ ਆ, ਦੱਸੋ ਸਾਹਮਣੇ ਸਾਹਮਣੇ ਦੱਸੋ। ਮੈਂ ਇਹਨਾਂ ਦੇ ਤਰਲੇ ਕੱਢਦਾ ਰਿਹਾ ਵੀ ਯਾਰ ਵਾਰੀ ਸਿਰ ਚੱਲੋ, ਇੱਕ ਦਿਨ ਸਾਨੂੰ ਲਾਉਣ ਤੋਂ, ਇੱਕ ਦਿਨ ਲਾਓ, ਵੀ ਬਰਾਬਰ ਚੱਲੇ ਨਾ। ਕਹਿੰਦੇ ਨਾ, ਜੋ ਕੋਈ ਫੈਸਲਾ ਹੋ ਗਿਆ ਹੋ ਗਿਆ। ਤੇ ਇਹ ਵੀ ਇਨਸਾਫ ਆ ਨਾ ਸਰ। ਹੁਣ ਇਹ ਕਹਿੰਦੇ ਵੀ ਹੁਣ ਪੁਲਿਸ ਨੇ ਪਿੱਛੋਂ ਕਢਾਤੇ ਆ, ਹੁਣ ਅੱਗੇ ਲੱਗ ਗਏ ਆ, ਹੁਣ ਫਿਰ ਕਹਿੰਦੇ ਪਿੱਛੇ ਹਟਾ ਲਾਓ। ਇਹਨਾਂ ਦੇ ਇਹ, ਅਹ, ਆਟੋ ਵਿੱਚ ਸਵਾਰੀ ਨਹੀਂ ਪੈਂਦੀ ਸਰ, ਸਵਾਰੀ ਇੰਨਾ ਵੇਟ ਨਹੀਂ ਕਰਦੀ। ਹੁਣ ਸਵਾਰੀ ਤਾਂ ਈ ਰਿਕਸ਼ੇ 'ਚ ਨਹੀਂ ਪੈਂਦੀ, ਦੋ ਬਹਿ ਗਈਆਂ ਤੁਰ ਪੈਂਦੀਆਂ। ਇਹ ਕਹਿੰਦੇ ਵੀ ਨੌਕਰ ਬਣੋ ਸਾਡੇ, ਵੀ ਵਾਰੀ ਸਿਰ ਚੱਲੋ, ਇਹਨਾਂ ਦਾ ਭਰ ਕੇ ਤੋਰੀਏ ਫਿਰ ਆਪਣਾ ਪੰਗਾ ਸਰ ਠੀਕ ਠੀਕ ਹੈ, ਜਿੱਦਾਂ ਇੰਚਾਰਜ ਸਾਹਿਬ ਨੇ ਕਿਹਾ ਅਸੀਂ ਚੱਲਦੇ ਹਾਂ। ਪਰ ਇਹ ਨਾ ਸਰ ਗੱਲ ਸੁਣੋ, ਹੁਣ ਜਿਹੜੇ ਇੱਥੇ ਬੈਟਰੀਆਂ ਚੱਲਦੀਆਂ ਨਾ, ਇਹਨਾਂ ਦੇ ਲਾਗੂ ਜੇ ਬ- ਵਾਰੀ ਸਾਡੀ ਆ ਗਈ ਹੈ ਨਾ, ਜੇ ਲਾਗੂ ਕੋਈ ਹੋਰ ਗੱਡੀ ਲੰਘਣ ਦੀ, ਇਹਨਾਂ ਨੇ ਉਧਰ ਬਿਠਾ ਕੇ ਸਵਾਰੀ ਤੋਰ ਦੇਣੀ ਹੈ। ਦੂਜੀ ਗੱਲ, ਇਹਨਾਂ ਨੂੰ ਪੁੱਛੋ ਵੀ ਇੱਕ ਦਿਨ ਵੀ ਜਾਮ ਖਲਾਇਆ, ਇੱਕ ਦਿਨ ਵੀ?
ਰਜਿਸਟਰਡ ਕਿਹੜੇ ਨੇ ਤੁਸੀਂ?
ਆਇਆ ਦੋਨੋਂ ਦੋਨੋਂ ਇਹ ਦੋਨੋਂ ਰਜਿਸਟਰ ਸਰ, ਐਵੇਂ ਝੂਠ ਨਾ।
ਰਜਿਸਟਰ ਤੁਹਾਡੇ ਕੋਲ ਕਾਪੀ?
ਸਾਡੇ ਕੋਲ, ਅਸੀਂ ਤੋਂ ਤੁਸੀਂ ਕਿਹਾ ਨਹੀਂ, ਅਸੀਂ ਅਸੀਂ- ਮੈਂ- ਮੈਂ ਸਾਰਾ ਸਾਰੇ ਪੇਪਰ ਲੈ ਆਵਾਂਗਾ ਇਹ।
E-Rickshaw ਰਜਿਸਟਰਡ ਹੈ ਸਰ?
ਹਾਂਜੀ, ਨਹੀਂ ਨਹੀਂ, union register sir.
E-Rickshaw registered?
E e rickshaw union register ਸਾਡੀ ਸ਼ਹੀਦ ਭਗਤ ਸਿੰਘ। ਨਹੀਂ।
ਨਹੀਂ ਸਰ, ਨਹੀਂ ਇਹ ਨਹੀਂ।
ਇਹ ਨਹੀਂ ਨਹੀਂ।
Union register sir.
ਇਹਦੇ ਨੰਬਰ ਪਲੇਟ ਵੀ ਨਹੀਂ ਆਏ ਇਹਦੇ।
ਸਾਡੇ ਨੰਬਰ ਸਰ, ਜੇ- ਜੇ ਸਾਡੀਆਂ ਗੱਡੀਆਂ ਦੀ ਆਰਸੀ ਹੈਗੀ ਆ, ਨੰਬਰ ਨਹੀਂ ਲੱਗੇ।
ਉਹ ਲਾਇਸੈਂਸ ਨਹੀਂ ਹੈਗਾ ਕੋਈ।
ਲਾਇਸੈਂਸ ਸਾਰਿਆਂ ਕੋਲ ਹੈਗੇ ਆ, ਇਹ ਤੇ ਕਿਉਂ ਨਹੀਂ ਹੈਗੇ ਲਾਇਸੈਂਸ? ਲਾਇਸੈਂਸ ਤੋਂ ਬਿਨਾਂ ਤਾਂ ਨਹੀਂ ਵੰਡੇ। ਦੂਜੀ ਗੱਲ ਸਰ, ਅਸੀਂ ਇਸ ਰੋਡ ਤੇ ਚੱਲਦੇ ਹਾਂ, ਸਾਡਾ ਫਰਜ਼ ਬਣਦਾ ਨਾ ਵੀ ਬੱਸ ਸਟੈਂਡ ਤੇ ਵੀ ਜਾਮ ਨਹੀਂ ਲੱਗਣ ਦੇਣਾ। ਇਹਨਾਂ ਨੂੰ ਪੁੱਛੋ, ਇੱਕ ਦਿਨ ਵੀ ਕਿਸੇ ਨੇ ਜਾਮ ਖਲਾਇਆ?
ਇਹ ਜਾਮ ਟ੍ਰੈਫਿਕ।
ਦੂਜੀ ਗੱਲ
ਕਰ ਲੈਂਦਾ ਤੇ ਅਸੀਂ ਮਸਲੇ ਦਾ ਹੱਲ ਕੱਢ ਦਿੰਦੇ, ਕੋਈ ਨਹੀਂ, ਠੀਕ ਹੈ? ਚਾਰ ਚਾਰ ਪੰਜ ਵਜੇ ਤੱਕ ਇਦਾਂ ਚਲਾਓ, ਕੋਈ ਝਗੜਾ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ, ਫਿਰ ਨਾ ਆਖੋ ਮੁੜ ਕੇ।
ਛੇ ਚੱਲ
ਇਹ ਗੱਲ ਹੁਣ ਸਮਝ ਗਏ ਵੀ ਜੇ ਆਪਾਂ ਉਹਨੂੰ ਅੱਠ ਦੇਣੀ ਆ ਨਾ, ਫਿਰ ਤੁਹਾਡੀਆਂ ਚਾਰ ਚਾਰ, ਤੁਸੀਂ ਆਪ ਹੀ ਕਿਹਾ ਵੀ ਸਾਡੇ ਚਾਰ ਪੈਂਦੀਆਂ, ਚਾਰ ਤੇ ਤੋਰੀ ਜਾਓ, ਠੀਕ ਆ?
ਹਾਂਜੀ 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 ਠੀਕ ਹੈ।
ਚਲੋ ਸ਼ਾਬਾਸ਼।
ਬਾਰੇ ਕੋਈ ਬਾਰੇ ਸੋਚੀਏ ਤੇ ਕੋਈ ਨਗਰਾ ਤੁਸੀਂ ਦੱਸ ਦਿਓ, ਇੱਕ ਕਿਤੇ ਰੋਡ ਵਾਲਾ ਏਦਾਂ ਕਿੱਥੇ ਰੱਖਿਆ ਹੋਵੇ ਇੱਕ ਦਾ ਪ੍ਰਧਾਨ ਮਾਨ ਨੇ ਗੱਲ ਕਰ ਅਫਸਰ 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 ਜੋ ਕਹਿਣਗੇ।
ਉਹ ਤੁਸੀਂ ਕਹਾਂ ਕਿੱਥੇ ਰੱਖਿਆ? ਅਸੀਂ ਤੇ ਜਿੱਦਾਂ ਉਹਨਾਂ ਕਿਹਾ ਸੀ ਉਦਾਂ ਮੰਨ ਗਏ। ਦੋ ਲਾ ਲਓ ਜੀ, ਹੋਰ ਦੱਸੋ, ਇੱਕ ਲਾਉਂਦੇ ਉਹ ਆਂਦਾ ਇੱਕ ਵੀ ਨਹੀਂ ਲੱਗਣ ਦੇਣਾ।
ਇਹ ਨਹੀਂ, ਤੁਸੀਂ ਲਾਓ, ਅੱਗੇ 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 ਲਾਓ।
ਹੋਰ
ਅੱਗੇ ਪਿੱਛੇ ਨੰਬਰ ਵਿੱਚ ਚੱਲੂ ਗੱਡੀ।
ਉਹ ਆਂਦਾ ਮੈਂ ਨੰਬਰ ਵਾਈ ਲੈ ਲਓ।
ਨਹੀਂ, ਨੰਬਰ ਵਾਲਾ ਕੰਮ ਗਲਤ ਹੈ।
ਉਹ ਵੇਖੋ, ਉਹ ਮੰਨਦਾ ਹੀ ਨਹੀਂ।
ਫਿਰ ਇਹ ਤੇ ਨੌਕਰ ਬਣ ਕੇ ਸਰ ਇਹਨਾਂ ਦੇ, ਅਸੀਂ ਤੇ ਨੌਕਰ ਬਣ ਕੇ ਨਾ ਨਾ ਇਹਨਾਂ ਦੀ ਸਵਾਰੀ ਬੈਠੇ, ਨਾ ਖਲਾਸੀ ਹੋਵੇ। ਇਹ ਨੌਕਰ ਬਣਾਉਣਾ ਚਾਹੁੰਦੇ ਕਿਉਂਕਿ ਇਹਨਾਂ ਨੇ ਸਵਾਰੀ ਇਹਦਾ ਨੌਕਰ ਬਣਦਾ।
ਸਰ, ਜਦੋਂ ਉੱਥੇ ਈ ਰਿਕਸ਼ਾ ਨਾ ਹੋਇਆ ਤਾਂ ਸਵਾਰੀ।
ਜਾਊਗਾ ਫੇਰ ਹੀ ਸਾਡੀ ਬੈਟਰੀ ਲੱਗੇਗੀ। ਇਹਨਾਂ ਦਾ ਕਹਿਣਾ ਮਤਲਬ ਇਹ ਆ ਵੀ ਜਦੋਂ ਇਹਨਾਂ ਦਾ ਭਰਦਾ ਨਹੀਂ ਤੇ ਸਾਡੀ ਆ ਬੈਟਰੀ ਲੱਗਣੀ ਨੰਬਰ ਗੱਲ ਇਹ।
ਵੀਰੇ, ਵੇ ਜਦੋਂ ਅਗਲੇ ਬੰਨੇ ਟੈਂਪੂ ਆਣ ਡਈ ਨਾ ਹੁਣ E-Rickshaw ਤੇ ਆਪਣੇ ਆਪ ਭਰ ਜਿਹੜੀ ਗੱਲ ਸਾਹਿਬ।
ਜਦੋਂ ਲਾਈਨਾਂ ਲੱਗੀਆਂ ਨੇ ਉਹਨਾਂ ਦੇ ਆਪੇ ਆਣ।
ਜਿੱਥੋਂ ਬੱਸਾਂ ਬਾਹਰ ਨਿਕਲਦੀਆਂ, E-Rickshaw ਤੇ ਆਟੋ ਰਿਕਸ਼ਾ ਵਾਲਿਆਂ ਦਾ ਥੋੜਾ ਜਿਹਾ ਆਪਸ ਦੇ ਵਿੱਚ ਡਿਸਪਿਊਟ ਹੈਗਾ ਸੀਗਾ, ਤੇ ਇਹਨਾਂ ਦੋਵਾਂ ਧਿਰਾਂ ਦੇ ਕੋਈ ਨੁਮਾਇੰਦੇ ਜਿਹੜੇ ਮੇਨ ਮੋਹਤਬਰ ਬੰਦੇ ਸੀ, ਉਹਨਾਂ ਨੂੰ ਮੈਂ ਬੁਲਾ ਕੇ ਤੇ ਉਹਨਾਂ ਨੂੰ ਸਮਝਾ ਦਿੱਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਆਟੋ ਰਿਕਸ਼ਾ ਤੇ ਬੈਟਰੀ ਵਾਲੇ ਜਾਂ ਰਿਕਸ਼ਾ ਉਹ ਚਲਾਓ, ਤੇ ਫਿਰ ਵੀ ਜਿਹੜਾ ਵਾ ਇਸ ਤੋਂ ਬਾਅਦ ਜੇ ਨਹੀਂ ਸਮਝਦੇ ਤੇ ਅਫਸਰਾਂ ਨਾਲ ਡਿਸਕਸ ਕਰਕੇ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਵਾ ਉਹ ਕੱਢਿਆ ਜਾਏਗਾ।
ਇਹ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ, ਜਿਹੜੇ ਰਜਿਸਟਰਡ ਆਟੋ ਉਹਨਾਂ ਦੀ ਹੈ ਕਿ ਬੈਟਰੀ ਵਾਲਿਆਂ ਦੀ?
ਇਸ ਵੇਲੇ ਤੇ ਹੁਣ ਦੋਵਾਂ ਦੀ ਬਣੀ ਪਈ ਹੈ, ਨਾ ਬੈਟਰੀ ਵਾਲਿਆਂ ਦੀ ਤੇ ਨਾ ਦੂਜਿਆਂ ਦੀ। ਉਹ ਸਵਾਰੀ ਜਿਹੜੀ ਆ ਆਟੋ 'ਚ ਬਹਿੰਦੀ ਨਹੀਂ, ਇਹ ਕੱਲੀ ਕੱਲੀ ਸਵਾਰੀ ਲੈ ਕੇ ਦੌੜ ਜਾਂਦੇ ਆ। ਉਹ ਉਹ ਕਹਿੰਦੇ ਅਸੀਂ ਮਤਲਬ ਪੰਜ ਸੱਤ ਸਵਾਰੀਆਂ ਬਹਾ ਕੇ ਲੈ ਜਾਈਏ, ਫੇਰ ਕਮਾਈ ਹੁੰਦੀ ਹੈ। ਇਸ ਕਰਕੇ ਇਹਨਾਂ ਦੀ ਥੋੜੀ ਜਿਹੀ ਸਮੱਸਿਆ, ਕੋਈ ਜ਼ਿਆਦਾ ਸਮੱਸਿਆ ਨਹੀਂ ਹੈਗੀ।
ਇਹਨਾਂ ਦੀ ਟ੍ਰੈਫਿਕ ਦਾ ਹੱਲ ਕਰਨ ਦਾ ਕੋਈ ਪਲਾਨ ਬਣਿਆ?
ਟ੍ਰੈਫਿਕ ਬਿਲਕੁਲ ਜੀ, ਇਹਨਾਂ ਨੂੰ ਹੁਣ ਬਾਹਰ ਕੱਢਤਾ, ਟ੍ਰੈਫਿਕ ਸਮੂਥਲੀ ਚੱਲ ਰਹੀ ਹੈ ਹਲੇ।